ਸਵਾਗਤ ਹੈ ਜੀ hoshiarpurnews ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ਹਾਂ ਚੇਤਨ ਕਸ਼ਯਪ। ਤਾਂ ਤਸਵੀਰਾਂ ਤੁਹਾਡੇ ਨਾਲ ਹੁਸ਼ਿਆਰਪੁਰ ਦੇ ਨਜ਼ਦੀਕੀ ਪਿੰਡ ਹਰਗੜ੍ਹ ਦੇ ਚੋਅ ਦੀਆਂ ਸਾਂਝੀਆਂ ਕਰ ਰਿਹਾ। ਤਾਂ ਤਸਵੀਰਾਂ ਕਾਫੀ ਇਹ ਜਿਹੜੀਆਂ ਉਹ ਇਹ ਭਿਆਨਕ ਆਪਾਂ ਇਹਨਾਂ ਨੂੰ ਕਹਿ ਸਕਦੇ ਹਾਂ, ਕਿਉਂਕਿ ਜਦੋਂ ਵੀ ਕ- ਚੋਅ ਦੇ ਕਾਜ਼ਵੇ ਦੇ ਵਿੱਚ ਪਾਣੀ ਆਉਂਦਾ ਤਾਂ ਲਗਾਤਾਰ ਉੱਥੇ ਜਿੱਥੇ ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਕੁਤਾਹੀ ਨਾ ਕਰਨ, ਲਾਪਰਵਾਹੀ ਨਾ ਕਰਨ, ਆਪਣੀ ਜ਼ਿੰਦਗੀ ਦੇ ਨਾਲ ਖਿਲਵਾੜ ਨਾ ਕਰਨ, ਕਿਉਂਕਿ ਅੱਗ ਅਤੇ ਪਾਣੀ ਦਾ ਜਿਵੇਂ ਕਿ ਸਿਆਣੇ ਕਹਿੰਦੇ ਨੇ ਕੋਈ ਵੀ ਭਰੋਸਾ ਨਹੀਂ ਹੁੰਦਾ, ਆਪਣਾ ਰਸਤਾ ਬਣਾ ਲੈਂਦੇ ਨੇ। ਤਾਂ ਦਰਦਨਾਕ ਜਿਹੜੀਆਂ ਤਸਵੀਰਾਂ ਨੇ, ਬੇਹੱਦ ਖੌਫਨਾਕ ਤਸਵੀਰਾਂ ਨੇ ਪਿੰਡ ਹਰਗੜ੍ਹ ਦੀਆਂ। ਜਦੋਂ ਹਰਗੜ੍ਹ ਦੇ ਕਾ ਚੋਅ ਦੇ ਵਿੱਚ ਪਾਣੀ ਆਉਂਦਾ ਤਾਂ ਉੱਥੇ ਮੋਟਰਸਾਈਕਲ ਸਵਾਰ ਇੱਕ ਪਿਓ ਧੀ ਜਦੋਂ ਉਸ ਕਾਜ਼ਵੇ ਨੂੰ ਪਾਰ ਕਰਨ ਦੀ ਕੋਸ਼ਿਸ਼ ਕਰਦੇ ਨੇ ਤਾਂ ਦੇਖ ਸਕਦੇ ਹੋ ਤੁਸੀਂ ਸਿੱਧੇ ਤੌਰ ਤੇ ਕਿਵੇਂ ਜਦੋਂ ਮੋਟਰਸਾਈਕਲ ਅੱਧ ਵਿਚਕਾਰ ਚਲਾ ਜਾਂਦਾ ਜਾਂ ਅੱਧ ਤੋਂ ਥੋੜ੍ਹਾ ਅੱਗੇ ਨੂੰ ਚਲਾ ਜਾਂਦਾ ਤਾਂ ਕਿਵੇਂ ਬੇਕਾਬੂ ਹੋ ਕੇ ਆ ਜਿਹੜਾ ਉਹ ਕਾਜ਼ਵੇ ਤੋਂ ਹੇਠਾਂ ਡਿੱਗ ਪੈਂਦਾ ਹੈ। ਹਾਲਾਂਕਿ ਜੇਕਰ ਆਪਾਂ ਉਸ ਕਾਜ਼ਵੇ ਦੀ ਉਚਾਈ ਦੀ ਗੱਲ ਕਰੀਏ ਤਾਂ ਉਹ ਤਸਵੀਰਾਂ ਵੇਖ ਕੇ ਇੰਜ ਜਾਪਦਾ ਹੈ ਕਿ ਇਸ ਦੀ ਜਿਹੜੀ ਡੂੰਘਾਈ ਹੈ ਡੂੰਘਾਈ ਹੈ ਜਿਹੜੀ ਉਹ ਜ਼ਿਆਦਾ ਨਹੀਂ ਤਾਂ ਛੇ ਤੋਂ ਅੱਠ ਫੁੱਟ ਦੇ ਕਰੀਬ ਹੋ ਸਕਦੀ ਹੈ ਜਾਂ ਇਸ ਤੋਂ ਕੁਝ ਵਧੇਰੇ ਹੋ ਸਕਦੀ ਹੈ। ਤੇ ਜਿਵੇਂ ਹੀ ਇਹ ਪਿਓ ਧੀ ਮੋਟਰਸਾਈਕਲ ਸਵਾਰ ਕਾਜ਼ਵੇ ਦੇ ਵਿੱਚ ਡਿੱਗਦੇ ਨੇ, ਚੋਅ ਦੇ ਵਿੱਚ ਡਿੱਗਦੇ ਨੇ, ਤਾਂ ਤੁਰੰਤ ਉੱਥੇ ਮੌਕੇ ਤੇ ਮੌਜੂਦ ਲੋਕਾਂ ਵੱਲੋਂ ਵੀ ਉਹਨਾਂ ਨੂੰ ਬਚਾਉਣ ਦੀ ਕਵਾਇਦ ਜਦੋਜਹਿਦ ਸ਼ੁਰੂ ਕਰ ਦਿੱਤੀ ਜਾਂਦੀ ਹੈ। ਹਾਲਾਂਕਿ ਉਹਨਾਂ ਦੋਹਾਂ ਨੂੰ ਤਾਂ ਸੁਰੱਖਿਅਤ ਬਾਹਰ ਕੱਢ ਲਿਆ ਜਾਂਦਾ ਹੈ, ਪਰੰਤੂ ਇਹ ਦੱਸਿਆ ਜਾਂਦਾ ਅ, ਜ- ਜਾ ਰਿਹਾ ਹੈ ਕਿ ਮੌਕੇ ਤੇ ਮੋਟਰਸਾਈਕਲ ਹੈ ਜਿਹੜਾ ਉਹ ਬਾਹਰ ਨਹੀਂ ਕੱਢਿਆ ਗਿਆ ਸੀ। ਪਰ ਗਨੀਮਤ ਰਹੀ ਹੈ ਕਿ ਇਸ ਘਟਨਾ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਹੋਣ ਤੋਂ ਅ, ਬਚਾਵ ਰਿਹਾ ਹੈ। ਤਾਂ ਅਸੀਂ ਵੀ ਤੁਹਾਨੂੰ ਇਹੀ ਅਪੀਲ ਕਰਦੇ ਹਾਂ ਕਿ ਇਸ ਤਰ੍ਹਾਂ ਦੀਆਂ ਹਰਕਤਾਂ ਜਿਹੜੀਆਂ ਮੂਰਖ ਅ, ਮੂਰਖਤਾ ਭਰੀਆਂ ਹਰਕਤਾਂ ਇਸ ਤਰ੍ਹਾਂ ਦੀਆਂ ਨਾ ਕੀਤੀਆਂ ਜਾਣ, ਆਪਣੀ ਜ਼ਿੰਦਗੀ ਦੇ ਨਾਲ ਖਿਲਵਾੜ ਨਾ ਕੀਤਾ ਜਾਵੇ, ਕਿਉਂਕਿ ਅਕਸਰ ਆਪਾਂ ਵੇਖਦੇ ਹਾਂ ਜਦੋਂ ਹੁਸ਼ਿਆਰਪੁਰ ਦੇ ਭੰਗੀ ਚੋਅ ਦੇ ਵਿੱਚ ਪਾਣੀ ਆਉਂਦਾ ਤੇ ਜਦੋਂ ਅਦਾਰਾ hoshiarpurnews ਪਹੁੰਚਦਾ ਜਾਂ ਹੋਰ ਮੀਡੀਆ ਅਦਾਰੇ ਵੀ ਪਹੁੰਚਦੇ ਨੇ ਤਾਂ ਉੱਥੇ ਕਈ ਲੋਕ ਇਹ ਆਪਾਂ ਸਾਨੂੰ ਇਹ ਕਹਿੰਦੇ ਦਿਖਾਈ ਦਿੰਦੇ ਨੇ ਕਿ ਮੀਡੀਆ ਵਾਲੇ ਆ ਗਏ ਨੇ ਆਪਣੇ ਕੈਮਰੇ ਚੱਕ ਕੇ, ਇਹਨਾਂ ਨੇ ਪਤਾ ਨਹੀਂ ਇੱਥੋਂ ਕੀ ਦਿਖਾਉਣਾ ਹੁੰਦਾ। ਤਾਂ ਅਦਾਰਾ hoshiarpurnews ਹਰ ਵਾਰ ਉਹਨਾਂ ਨੂੰ ਅਪੀਲ ਵੀ ਕਰਦਾ, ਇੱਥੋਂ ਤੱਕ ਕਿ ਮੌਕੇ ਤੇ ਹੀ ਕੁਝ ਲੋਕਾਂ ਨੂੰ ਲਾਹਨਤਾਂ ਵੀ ਪਾਈਆਂ ਕਿ ਭਾਈ ਆਪਣੀ ਜ਼ਿੰਦਗੀ ਦੇ ਨਾਲ ਖਿਲਵਾੜ ਨਾ ਕਰੋ, ਕਿਉਂਕਿ ਇਸ ਤਰ੍ਹਾਂ ਦੀਆਂ ਵੀਡੀਓਜ਼ ਵੀ ਆਪਾਂ ਵੇਖੀਆਂ, ਇਸ ਤਰ੍ਹਾਂ ਦੇ ਆਪਾਂ ਮੌਕੇ ਤੇ ਉੱਥੇ ਹਾਲਾਤ ਵੇਖੇ ਆ ਕਿ ਆਪਣੇ ਛੋਟੇ-ਛੋਟੇ ਬੱਚਿਆਂ ਨੂੰ ਨਾਲ ਲੈ ਕੇ ਇਹ ਲੋਕ ਜਿਹੜੇ ਉਹ ਬਿਨਾਂ ਕੋਈ ਪਰਵਾਹ ਕੀਤਿਆਂ, ਬਿਨਾਂ ਕੋਈ ਡਰ ਭੈ ਤੋਂ ਜਿਹੜਾ ਉਹ ਚੋਅ ਨੂੰ ਲੰਘਣ ਦੀ ਕੋਸ਼ਿਸ਼ ਕਰਦੇ ਨੇ, ਕਿਉਂਕਿ ਪਾਣੀ ਜਦੋਂ ਧੱਕ ਮਾਰਦਾ ਤਾਂ ਉਹ ਵੱਡੇ ਵੱਡੀਆਂ ਗੱਡੀਆਂ ਨੂੰ, ਟਰੱਕਾਂ ਨੂੰ ਹੇਠਾਂ ਵੱਲ ਨੂੰ ਲੈ ਜਾਂਦਾ, ਤਾਂ ਮੋਟਰਸਾਈਕਲ ਗੱਡੀਆਂ ਕੀ ਚੀਜ਼ ਆ ਉਸ ਦੇ ਸਾਹਮਣੇ। ਤਾਂ ਇਹੀ ਅਪੀਲ ਹੈ ਕਿ ਭਾਈ ਆਪਣੀ ਜ਼ਿੰਦਗੀ ਦੇ ਨਾਲ ਖਿਲਵਾੜ ਨਾ ਕਰੋ, ਗੁਰੇਜ਼ ਕਰੋ, ਇਹਤਿਆਤ ਵਰਤੋ। ਜਦੋਂ ਵੀ ਇਹ ਚੋਆਂ ਦੇ ਵਿੱਚ ਪਾਣੀ ਆਉਂਦਾ ਹੈ ਤਾਂ ਇਹ ਕੋਈ ਦਲੇਰਾਨਾ ਤੁਹਾਡਾ ਫੈਸਲਾ ਨਹੀਂ ਹੁੰਦਾ, ਕੋਈ ਦਲੇਰੀ ਨਹੀਂ ਹੁੰਦੀ, ਆਪਾਂ ਇਸ ਨੂੰ ਮੂਰਖਤਾ ਹੀ ਕਹਿ ਸਕਦੇ ਹਾਂ। ਤਾਂ ਵਾਹਿਗੁਰੂ ਦਾ ਸ਼ੁਕਰ ਵੀ ਹੈ ਕਿ ਇਹ ਪਿਓ ਧੀ ਬਿਲਕੁਲ ਸੁਰੱਖਿਅਤ ਨੇ, ਮੋਟਰਸਾਈਕਲ ਦਾ ਕੋਈ ਕੋਈ ਨੁਕਸਾਨ ਜ਼ਰੂਰ ਹੋਇਆ ਹੋਵੇਗਾ, ਪਰੰਤੂ ਇਹੀ ਅਪੀਲ ਹੈ ਕਿ ਅੱਗੇ ਤੋਂ ਇਸ ਤਰ੍ਹਾਂ ਦਾ ਕੰਮ ਕਦੇ ਵੀ ਨਾ ਕਰੋ। video ਹੁਣ ਕਾਫੀ ਤੇਜ਼ੀ ਦੇ ਨਾਲ ਇਹ ਵਾਇਰਲ ਵੀ ਹੋ ਰਹੀ ਹੈ। ਤਾਂ ਲਗਾਤਾਰ police ਪ੍ਰਸ਼ਾਸਨ, ਡਿਪਟੀ ਕਮਿਸ਼ਨਰ ਮੈਡਮ ਆਸ਼ਿਕਾ ਜੈਨ ਵੱਲੋਂ ਵੀ ਆਮ ਲੋਕਾਂ ਨੂੰ ਇਹੀ ਅਪੀਲ ਕੀਤੀ ਜਾਂਦੀ ਹੈ ਕਿ ਜਦੋਂ ਚੋਆਂ ਦੇ ਵਿੱਚ ਪਾਣੀ ਆਉਂਦਾ ਤਾਂ ਕਾਜ਼ਵਿਆਂ ਨੂੰ ਪਾਰ ਕਰਨ ਤੋਂ ਜਿਹੜਾ ਉਹ ਗੁਰੇਜ਼ ਕੀਤਾ ਜਾਵੇ। ਉੱਥੇ ਜੇਕਰ ਆਪਾਂ ਭੰਗੀ ਪੁਲ ਦੇ ਕਾਜ਼ਵਿਆਂ ਦੀ ਗੱਲ ਕਰ ਲਈਏ ਤਾਂ ਭੰਗੀ ਪੁਲ ਦੇ ਕਾਜ਼ਵਿਆਂ ਦੀ ਹਾਲਤ ਹੈ ਜਿਹੜੀ ਉਹ ਬੇਹੱਦ ਤਰਸਯੋਗ ਬਣੀ ਹੋਈ ਹੈ। ਕਾਫੀ ਜ਼ਿਆਦਾ ਜਿਹੜਾ ਕਾਜ਼ਵੇ ਉਹ ਟੁੱਟੇ ਹੋਏ ਨੇ ਭੰਗੀ ਚੋਅ ਦੇ। ਤਾਂ ਇੱਥੋਂ ਕਿਸੇ ਵੀ ਤਰ੍ਹਾਂ ਦੇ ਨਾਲ ਇਸ ਤਰ੍ਹਾਂ ਲੰਘਣ ਦੀ ਜਿਹੜਾ ਤੁਸੀਂ ਇਹ ਹਰਕਤ ਹੈ ਜਾਂ ਕੋਸ਼ਿਸ਼ ਹੈ ਤੁਸੀਂ ਨਾ ਕਰੋ।